ਸੋ ਅੱਗੇ ਵਧਾਂਗੇ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਉਣ ਵਾਲੀ ਇੱਕੀ ਦਸੰਬਰ ਨੂੰ ਨਗਰ ਵਿਭਾਗ ਅਤੇ ਨਗਰ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਜਾ ਰਹੀਆਂ ਹਨ। ਇਸ ਲੜੀ ਦੇ ਮੱਦੇਨਜ਼ਰ ਹਲਕਾ ਜੀਰਾ ਦੇ ਕਸਬਾ ਮੱਖੂ ਅਤੇ ਮੱਲਾਂਵਾਲਾ ਵਿਖੇ ਵੀ ਨਗਰ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣੇ ਉਮੀਦਵਾਰਾਂ ਦੀਆਂ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਸ ਸੰਬੰਧੀ ਅੱਜ ਦਾਣਾ ਮੰਡੀ ਜੀਰਾ ਵਿਖੇ ਸਾਬਕਾ ਵਿਧਾਇਕ ਕੁਲਬੀਰ ਜੀਰਾ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਦਾਣਾ ਮੰਡੀ ਜੀਰਾ ਵਿਖੇ ਇਕੱਤਰਿਤ ਹੋਏ ਹਨ।
ਕੀ ਕਾਂਗਰਸ ਪਾਰਟੀ ਵੱਲੋਂ ਮਖੂ ਦੇ ਵਿੱਚ ਤੇਰਾਂ ਉਮੀਦਵਾਰ ਜਿਹੜੇ ਆ ਉਤਾਰੇ ਜਾ ਰਹੇ ਆ ਔਰ ਇਸੇ ਤਰ੍ਹਾਂ ਹੀ ਮੱਲਾਂ ਵਾਲੇ ਦੇ ਵਿੱਚ ਵੀ ਤੇਰਾਂ ਉਮੀਦਵਾਰ ਜਿਹੜੇ ਅਸੀਂ ਕਾਂਗਰਸ ਪਾਰਟੀ ਵੱਲੋਂ ਉਤਾਰ ਰਹੇ ਆ। ਔਰ ਸਾਡੇ ਉਮੀਦਵਾਰ ਜਿਹੜੇ ਆ ਕਿ ਪਹਿਲਾਂ ਵੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸਿਟਿੰਗ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਜਿਹੜੇ ਦੂਜੇ ਜਿਹੜੇ ਨਵੀਆਂ ਨਵੇਂ ਜਿਹੜੇ ਕੈਂਡੀਡੇਟ ਅਸੀਂ ਦਿੱਤੇ ਆ, ਉਹ ਦਿੱਤੇ ਆ ਜਿਹੜਾ ਜਿੱਤਣ ਵਾਲਾ ਉਮੀਦਵਾਰ। ਔਰ ਸਾਨੂੰ ਇਹ ਆਸ ਹੈ ਕਿ ਅੱਗੇ ਵੀ ਸਾਡਾ ਕਬਜ਼ਾ ਸੀ ਔਰ ਹੁਣ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਜਿਹੜੀ ਹੈ ਸ਼ਾਨਦਾਰ ਜਿੱਤ ਹੋਵੇਗੀ। ਔਰ ਅੱਜ ਜਿਹੜੀ ਹੈ ਨਾਮਜ਼ਦਗੀਆਂ ਅਸੀਂ ਪਹਿਲਾਂ ਮੱਲਾਂ ਵਾਲੇ ਦੇ ਵਿਖੇ ਕਰ ਰਹੇ ਹਾਂ ਔਰ ਫਿਰ ਇਸ ਤੋਂ ਬਾਅਦ ਮਖੂ ਦੇ ਵਿੱਚ, ਔਰ ਕਾਂਗਰਸ ਪਾਰਟੀ ਦੋਵਾਂ ਥਾਵਾਂ ਤੇ ਆਪਦੀ ਜਿਹੜੀ ਉਹ ਕਮੇਟੀ ਬਣਾ। ਐਨਓਸੀ ਤਾਂ ਸਾਨੂੰ ਹੁਣ ਵੀ ਨਹੀਂ ਦਿੱਤੀਆਂ, ਜਦੋਂ ਕਿ ਹਾਈ ਕੋਰਟ ਦੇ ਵੀ ਆਰਡਰ ਨੇ ਕਿ ਇਹਨਾਂ ਨੂੰ ਸ਼ਾਮ ਤੱਕ ਐਨਓਸੀ ਦਿੱਤੀਆਂ ਜਾਣ। ਮੈਂ ਐਸਐਸਪੀ, ਡੀਸੀ ਤੇ ਐਸਡੀਐਮ ਔਰ ਏਡੀਸੀ ਦੇ ਧਿਆਨ 'ਚ ਲਿਆਂਦਾ ਹੈ ਕਿ ਜਿਹੜੇ ਦੋਵੇਂ ਈਓ ਨੇ, ਇਹਨਾਂ ਨੇ ਜਿਹੜੀਆਂ ਅਜੇ ਤੱਕ ਸਾਨੂੰ ਐਨਓਸੀਆਂ ਨਹੀਂ ਦਿੱਤੀਆਂ ਗਈਆਂ। ਪਰ ਮਾਣਯੋਗ ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਫੀਡੇਵਿਟ ਕਹਿਤਾ ਕਿ ਐਨਓਸੀ ਦੀ ਲੋੜ ਨਹੀਂ, ਐਫੀਡੇਵਿਟ ਲਾ ਦਿਓ, ਔਰ ਐਫੀਡੇਵਿਟ ਲਾ ਕੇ ਸਾਡੀਆਂ ਫਾਈਲਾਂ ਜਿਹੜੀਆਂ ਉਹ ਕੰਪਲੀਟ ਨੇ। ਔਰ ਛੱਬੀ ਜਿਹੜੇ ਸਾਡੇ ਜਿਹੜੇ ਕਾਉਂਸਲਰ ਜਿਹੜੇ ਆਪਣਾ ਨਗਰ ਕੌਂਸਲ ਦੇ ਜਿਹੜੇ ਸਾਡੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਕਾਗਜ਼ ਨਾਮਜ਼ਦ ਕਰਨੇ ਨੇ, ਕਿਉਂਕਿ ਤੇਰਾਂ ਉੱਥੇ ਨੇ, ਤੇਰਾਂ ਇੱਥੇ ਨੇ, ਤੇ ਇਸ ਕਰਕੇ ਹੈ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਨੇ। ਅਸੀਂ।